ਅ, ਜੋ ਕਿ ਹੜ੍ਹ ਪੀੜਤਾਂ ਦੀ ਅੱਜ ਰਾਹਤ ਸਮੱਗਰੀ ਲੈ ਕੇ ਜਾ ਰਹੇ ਹੋ ਹੁਸ਼ਿਆਰਪੁਰ ਤੋਂ, ਅ, ਕੀ ਹਾਲਾਤ ਨੇ ਜੋ ਕਿ ਜਿੱਥੋਂ ਤੁਹਾਨੂੰ ਵੀ ਕਾਲ ਆਈ ਹੈ, ਇਸ ਵੇਲੇ ਤੁਸੀਂ ਕਿੱਥੇ ਲੈ ਕੇ ਜਾ ਰਹੇ ਹੋ ਸਮਾਨ?
ਪਹਿਲਾਂ ਤਾਂ ਤੁਹਾਡੇ ਮੀਡੀਆ ਦੇ ਜ਼ਰੀਏ ਜਿੱਥੇ ਤੱਕ ਵੀ ਸਾਡੀ ਆਵਾਜ਼ ਜਾਂਦੀ ਹੈ, ਸਾਰੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਹੜ੍ਹ ਪੀੜਤ ਜਿਹੜੇ ਜ਼ਿਆਦਾ ਇਲਾਕਾ ਮਾਝੇ ਦਾ ਆ, ਜਿਹੜਾ ਬਹੁਤ ਪ੍ਰਭਾਵਿਤ ਹੋਇਆ, ਹੁਸ਼ਿਆਰਪੁਰ ਦੇ ਵੀ ਪਿੰਡ ਨੋ ਡਾਊਟ ਹੋਏ ਆ ਤੇ ਮਾਲਵੇ ਦੇ ਵੀ ਕੁਝ ਏਰੀਆ ਫਿਰੋਜ਼ਪੁਰ ਉਧਰ ਵੀ ਜਿਹੜੇ ਅਫੈਕਟਡ ਹੈ। ਉਹਦੇ ਵਿੱਚ ਜਿਹੜਾ ਪੰਜਾਬ ਹੈ ਉਹਦੇ ਬਾਰੇ ਤਾਂ ਇਹੀ ਆ ਵੀ ਜਿੱਦਾਂ ਹੁਣ ਇੱਥੋਂ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਸਥਾਨ ਹੁਸ਼ਿਆਰਪੁਰ ਪੁਰਹੀਰਾਂ ਜਿਹੜਾ ਆ, ਤੇ ਹੁਸ਼ਿਆਰਪੁਰ ਦੇ ਜਿੰਨੇ ਵਪਾਰੀ ਵਰਗ ਦੇ ਵਪਾਰ ਮੰਡਲ ਦੇ ਕਹਿ ਲਓ ਜਿੰਨੇ ਵੀ ਸੇਵਾਦਾਰ, ਨਿਸ਼ਕਾਮ ਸੇਵਾਦਾਰ ਹੈ, ਇਹਨਾਂ ਚੋਂ ਕੋਈ ਵੀ ਇਦਾਂ ਦੇ ਨਹੀਂ ਜਿਹੜੇ ਚਾਹੁੰਦੇ ਵੀ ਸਾਡਾ ਕੋਈ ਨਾਂ ਆਵੇ, ਪਰ ਇੱਕ ਸਭ ਨੂੰ ਮੋਟੀਵੇਸ਼ਨਲ ਜਿਹੜਾ ਗੱਲ ਆ ਇਸ ਕਰਕੇ ਕਰਨੀ ਪੈ ਰਹੀ ਸੋਸ਼ਲ ਮੀਡੀਆ ਤੇ। ਤੇ ਇਹ ਜਿਹੜਾ ਫਲੱਡਾਂ ਦੀ ਸਿਚੁਏਸ਼ਨ ਅਸੀਂ ਰੋ- ਰੋਜ਼ ਇਨ ਟੱਚ ਆ, ਜਿੱਥੇ ਜਿੱਥੇ ਵੀ ਤਰਨ ਤਾਰਨ ਸਾਹਿਬ ਜਿੱਥੇ ਵੀ ਚੱਲ ਰਹੇ ਸੇਵਾ ਕਰ ਰਹੇ ਆ, ਚਾਹੇ ਵਾਰਸ ਪੰਜਾਬ ਦੇ ਆ, ਚਾਹੇ ਕੋਈ ਹੋਰ ਵੀ ਅ, ਸਾਡੇ ਅ, ਮਨਜੋਤ ਹੋਣੀ ਗੜ੍ਹਦੀ ਵਾਲਾ ਤੋਂ ਵੀ ਅ, ਸੇਵਾ ਸੁਸਾਇਟੀ ਉਹਨਾਂ ਦੀ ਚੱਲ ਰਹੀ ਆ, ਹੋਰ ਵੀ ਸਾਰੇ ਕਰ ਰਹੇ। ਉਹਨਾਂ ਨਾਲ ਇਨ ਟੱਚ ਕਰਕੇ ਅ, ਰਹਿ ਕੇ ਜਦੋਂ ਚੀਜ਼ਾਂ ਨੂੰ ਫਿਰ ਲੱਭਦਾ ਵੀ ਫਲੱਡ ਦੇ ਵਿੱਚ ਆਹ ਚੀਜ਼ ਦੀ ਜ਼ਰੂਰਤ ਹੈ, ਇਸ ਚੀਜ਼ ਦੀ ਜ਼ਰੂਰਤ ਹੈ। ਨਰਿੰਦਰ ਜੀ ਇਹਨਾਂ ਸਭ ਸ- ਜਿਹੜੇ ਆ ਸੰਗਤਾਂ, ਇਹਨਾਂ ਨੇ ਜਦੋਂ ਇਹਨਾਂ ਨਾਲ ਗੱਲਬਾਤ ਹੋਈ, ਇਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਤੇ ਕੁੱਲ ਮਿਲਾ ਕੇ ਦੇਖਿਆ ਵੀ ਜਿੱਦਾਂ ਪੱਠੇ ਚਾਹੀਦੇ ਆ, ਚਾਰਾ ਚਾਹੀਦਾ ਪਸ਼ੂਆਂ ਵਾਸਤੇ ਤੇ ਦਵਾਈਆਂ ਚਾਹੀਦੀਆਂ ਤੇ ਕਈ ਚੀਜ਼ਾਂ ਉਹਨਾਂ ਨੇ ਵੀ ਸਾਨੂੰ ਦੱਸਿਆ ਵੀ ਰਾਤ ਨੂੰ ਬੱਤੀ ਨਹੀਂ ਹੁੰਦੀ ਬਿਜਲੀ ਤੇ ਟਾਰਚ ਵਗੈਰਾ, ਟਾਰਚਾਂ ਦੀ ਲੋੜ ਆ, ਵੈਸੇ ਹੀ ਸੱਪ ਸੁੱਪ ਤੇ ਉਦਾਂ ਹੀ ਬਹੁਤ ਪਾਣੀ ਚ ਆ ਰਿਹਾ। ਸੋ ਜਿਹੜੇ ਤਰਪਾਲਾਂ ਚਾਹੀਦੀਆਂ, ਦਵਾਈਆਂ ਚਾਹੀਦੀਆਂ, ਜਿਹੜਾ ਮੱਛਰਦਾਨੀਆਂ ਚਾਹੀਦੀਆਂ, ਮੱਛਰ ਦੇ ਵਾਸਤੇ ਕੋਈ ਕਰੀਮਾਂ ਟਿਊਬਾਂ ਲਾਉਣ ਨੂੰ ਦੇ ਦਿੱਤੀਆਂ ਜਾਣ। ਸੋ ਉਹ ਅੱਜ ਲੈ ਕੇ ਸਾਰਾ ਕਰਕੇ ਚੱਲੇ ਆ ਤੇ ਕੱਲ ਨੂੰ ਵੀ ਇਹ ਪ੍ਰੋਗਰਾਮ ਇਦਾਂ ਹੀ ਸਾਰੀਆਂ ਸੰਗਤਾਂ ਕੱਲ ਵੀ ਚੱਲਣਗੀਆਂ, ਸੱਤ ਅੱਠ ਟਰਾਲੀਆਂ ਸਾਡੀਆਂ ਆ ਰਹੀਆਂ ਕਰਕੇ ਅਰੇਂਜ, ਉਹ ਵੀ ਅਸੀਂ ਜਾਵਾਂਗੇ, ਉਹ ਸ਼ਾਇਦ ਅਸੀਂ ਸੁਲਤਾਨਪੁਰ ਲੋਧੀ ਵੱਲ ਚ- ਚੱਲਾਂਗੇ। ਕੁੱਲ ਮਿਲਾ ਕੇ ਇਹ ਹੈ ਵੀ ਜਿੱਥੇ ਵੀ ਹੜ੍ਹ ਤੋਂ ਪ੍ਰਭਾਵਿਤ ਲੋਕ ਹੈ, ਕਹਿੰਦੇ ਨਾ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਸੋ ਅੱਜ ਸਾਡੇ ਜ਼ਰੂਰਤ ਪਈ ਆ ਤੇ ਵੈਸੇ ਹੀ ਧਰਮ ਦਾ ਮੂਲ ਤਾਂ ਦਇਆ ਹੀ ਹੁੰਦਾ, ਹੋਰ ਤਾਂ ਦਇਆ ਤੇ ਸਾਰੀ ਸਾਰਾ ਧਰਮ ਟਿਕਿਆ। ਅੱਜ ਲੋੜ ਹੈ ਉਹਨਾਂ ਪ੍ਰਤੀ, ਉਹਨਾਂ ਭਰਾਵਾਂ, ਮਾਤਾਵਾਂ, ਭੈਣਾਂ, ਛੋਟੇ ਛੋਟੇ ਬੱਚਿਆਂ ਪ੍ਰਤੀ ਸਾਨੂੰ ਵੀ ਅਸੀਂ ਤਾਂ ਦੇਖੋ ਹੜ੍ਹ ਤੋਂ ਅਸੀਂ ਤਾਂ ਨਹੀਂ ਨਾ ਪੀੜਤ, ਅਸੀਂ ਤਾਂ ਬਚੇ ਹੋਏ ਹਾਂ, ਅਸੀਂ ਤਾਂ ਡਰਾਈ ਏਰੀਆ 'ਚ ਹੀ ਰਹਿ ਰਹੇ ਹਾਂ। ਸਾਡਾ ਤਾਂ ਇੰਨਾ ਹੀ ਯੋਗਦਾਨ ਆ ਨਾ ਵੀ ਅਸੀਂ ਸੇਵਾ ਕਰਕੇ ਉਹਨਾਂ ਨੂੰ, ਉਹ ਤਾਂ ਸਫਰ ਵੀ ਵਿਚਾਰੇ ਕਰ ਰਹੇ ਆ ਜਿਨ੍ਹਾਂ ਕੋਲ ਕਿੰਨੇ ਚਿਰ ਤੋਂ ਰੋਟੀ ਵੀ ਨਹੀਂ ਪਹੁੰਚੀ। ਕੱਲ ਪਤਾ ਲੱਗਾ ਵੀ ਸ਼ੂਗਰ ਦੀ ਦਵਾਈ ਇੱਕ ਮਾਤਾ ਵਿਚਾਰੇ ਉਹਨਾਂ ਨੂੰ ਸ਼ੂਗਰ ਦੀ ਦਵਾਈ ਨਹੀਂ ਕਿੰਨੇ ਚਿਰਾਂ ਬਾਅਦ ਮਿਲੀ ਉਹਨਾਂ ਨੂੰ ਸੀ ਤੋਂ ਹੁਸੈਨਪੁਰੀ ਤੋਂ ਸਾਰੇ ਚ ਲੱਗ ਕੇ ਕੁੱਲ ਮਿਲਾ ਕੇ ਸਭ ਨੂੰ ਇਕੱਠੇ ਹੋ ਕੇ ਹੰਬਲਾ ਮਾਰਨਾ ਚਾਹੀਦਾ, ਅੱਗੇ ਆਉਣਾ ਚਾਹੀਦਾ ਤਾਂ ਕਿ ਜਿਹੜੀ ਪ੍ਰੋਬਲਮ ਆ ਨਾ ਉਹ ਛੋਟੀ ਪੈ ਜਾਏ ਸਾਡੇ ਮੂਹਰੇ। ਅਸੀਂ ਹੱਲ ਕਰਨ ਵਾਲੇ, ਸੇਵਾ ਕਰਨ ਵਾਲੇ ਬੰਦੇ, ਸੰਗਤਾਂ ਦੀ ਗਿਣਤੀ ਵੱਧ ਹੋਵੇ ਤੇ ਪੰਜਾਬ ਤਾਂ ਵੈਸੇ ਹੀ ਮੂਹਰੇ ਰਿਹਾ। ਸਾਡੇ ਪੰਜਾਬ ਦੇ ਹੋਰ ਕਲਾਕਾਰ ਵੀ ਅੱਗੇ ਆ ਕੇ ਪਿੰਡਾਂ ਨੂੰ ਅਡਾਪਟ ਕਰ ਰਹੇ ਆ। ਸਭ ਨੂੰ ਚਾਹੀਦਾ ਇਸ ਯੋਗਦਾਨ, ਸਮਾਂ ਨਿਕਲ ਜਾਣਾ।
ਦੁੱਖ ਕੱਟਿਆ ਜਾਣਾ, ਅਕਾਲ ਪੁਰਖ ਬੈਠਾ ਸਭ ਦਾ, ਪਰ ਸਾਡਾ ਕੀ ਰੋਲ ਰਿਹਾ ਇਹ ਮੈਟਰ ਜ਼ਰੂਰ ਕਰਦਾ।
ਜੀ, ਅ, ਜੇਕਰ ਗੱਲ ਕੀਤੀ ਜਾਵੇ ਤਾਂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਲੰਗਰ ਸੇਵਾ ਸੁਸਾਇਟੀ ਵੱਲੋਂ ਅ, ਲਗਾਤਾਰ ਸੇਵਾ ਜਾਰੀ ਹੈ, ਪਰ ਅ, ਤੁਹਾਡੇ ਵੱਲੋਂ ਵੀ ਦੇਖਿਆ ਜਾਵੇ ਤਾਂ ਤੁਸੀਂ ਰਿਟਾਇਰਮੈਂਟ ਤੋਂ ਬਾਅਦ ਵੀ ਲੋਕਾਂ ਦੀ ਸੇਵਾ ਕਰ ਰਹੇ ਹੋ। ਨਹੀਂ ਤਾਂ ਜ਼ਿਆਦਾਤਰ ਲੋਕ ਕੀ ਆ, ਰਿਟਾਇਰਮੈਂਟ ਤੋਂ ਘਰ ਬਹਿ ਜਾਂਦੇ, ਉਸ ਤੋਂ ਬਾਅਦ ਕੋਈ ਵੀ ਸਾਰ ਨਹੀਂ ਲੈਂਦਾ। ਅ, ਕੀ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਕਿ ਲੋਕ ਵੱਧ ਚੜ੍ਹ ਕੇ ਇਸ ਦੇ ਅੱਗੇ ਆਉਣ?
ਉਹੀ ਜਿਵੇਂ ਮੈਂ ਕਮਲ ਜੀ ਪਹਿਲਾਂ ਹੀ ਜ਼ਿਕਰ ਕੀਤਾ, ਤੇ ਕੁੱਲ ਮਿਲਾ ਕੇ ਇਹ ਆ ਵੀ ਇਹ ਜੇ ਸਮਾਂ ਆਇਆ ਨਾ, ਸਮਾਂ ਪੈ ਗਿਆ ਸਾਡੇ ਤੇ, ਕ੍ਰਾਈਸਿਸ ਦਾ ਸਮਾਂ ਆ ਗਿਆ, ਇਹ ਜਿਹੜਾ ਫਲੱਡੀ ਸਿਚੁਏਸ਼ਨ ਜਿਹੜੀ ਅਸੀਂ ਫੇਸ ਕਰ ਰਹੇ ਹਾਂ, ਪਹਿਲਾਂ ਵੀ ਅਠਾਸੀ ਚ ਹੜ੍ਹ ਆਏ, ਅੱਜ ਉਸ ਤੋਂ ਬਾਅਦ ਪੱਚੀ ਚ ਵੀ ਥੋੜਾ ਹੜ੍ਹਾਂ ਵਾਲੀ ਸਿਚੁਏਸ਼ਨ ਬਣੀ ਸੀ, ਅੱਜ ਤੇਈ ਵਿੱਚ ਬਣੀ, ਅੱਜ ਪੱਚੀ ਚ ਬਣ ਗਈ ਆ। ਸੋ ਉਹਦੇ ਕਾਰਨਾਂ ਵੱਲ ਜਾਂ ਉਹਨਾਂ ਚੀਜ਼ਾਂ ਵੱਲ ਬਹੁਤਾ ਹੁਣ ਨਾ ਜਾਈਏ। ਉਹ ਸੋਸ਼ਲ ਮੀਡੀਆ ਤੇ ਜੇ ਸਾਨੂੰ ਸਭ ਨੂੰ ਚਾਹੀਦਾ ਵੀ ਇੱਧਰ ਤੁਰੀਏ ਆਪਾਂ ਸਾਰੇ ਰਲ ਮਿਲ ਕੇ, ਤੇ ਜਿੱਥੇ ਥੋੜਾ ਬਹੁਤ ਹਰ ਕੋਈ ਆਪਣਾ ਯੋਗਦਾਨ ਪਾਵੇ, ਹਰ ਕੋਈ। ਤੇ ਇੰਨੇ ਨਹੀਂ ਹੁੰਦੇ, ਇਹ ਵੀ ਨਹੀਂ ਕੋਈ ਇੱਥੇ ਕੋਈ ਹੋਵੇ, ਅਸੀਂ ਸਰਕਾਰ ਦੇ ਪਾਰਟ ਤੇ ਵੀ ਕੋਈ ਕਰਦੇ ਆ, ਕੋਈ ਕੋਈ ਵੀ ਸੰਸਥਾ ਐਨਜੀਓ ਆ, ਚਾਹੇ ਕੋਈ ਮੀਡੀਆ ਵਾਲੇ, ਪ੍ਰੈਸ ਵਾਲੇ, ਜਿਹੜੇ ਵੀ ਰੋਲ ਪੋਜ਼ਿਟਿਵ ਅਦਾ ਕਰ ਰਹੇ ਆ, ਸਾਰਿਆਂ ਦਾ ਧੰਨਵਾਦ ਆ। ਅਕਾਲ ਪੁਰਖ ਵਾਹਿਗੁਰੂ ਉਹਨਾਂ ਸਭ ਨੂੰ ਤੰਦਰੁਸਤੀ ਬਖਸ਼ੇ, ਉਹਨਾਂ ਦੇ ਪਰਿਵਾਰਾਂ ਨੂੰ ਤੰਦਰੁਸਤੀ ਬਖਸ਼ੇ ਔਰ ਉਹ ਸਾਰਿਆਂ ਨੂੰ ਅੱਗੇ ਆਉਣ। ਇਹੀ ਅਪੀਲ ਹੈ, ਇਹੀ ਬੇਨਤੀ ਹੱਥ ਜੋੜ ਕੇ ਸਭ ਨੂੰ, ਭਰਾਵੋ ਭੈਣੋ ਸਭ ਅੱਗੇ ਆਓ।